ਅੱਜ ਬੜਾ ਇਤਿਹਾਸਕ ਮੌਕਾ ਔਰ ਇਤਿਹਾਸਕ ਪਲ ਨੇ ਥੋੜੇ ਸਮੇਂ ਦੇ ਵਿੱਚ ਹੀ ਮਲਕ ਕੌਮ ਨੂੰ ਇੱਕ ਮਤਲਬ ਪੰਥ ਪ੍ਰਵਾਨਤ ਪ੍ਰਧਾਨ ਦਿੱਤਾ ਜਾ ਰਿਹਾ ਔਰ ਮੈਂ ਕਹਿ ਸਕਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫ਼ਸੀਲ ਤੇ ਸਿੰਘ ਸਾਹਿਬਾਨ ਨੇ ਜੋ ਫਰਮਾਨ ਕੌਮ ਦੇ ਨਾਂ ਤੇ ਪੰਥ ਦੇ ਨਾਂ ਤੇ ਪੰਜਾਬੀਆਂ ਨੂੰ ਸੁਣਾਇਆ ਸੀ ਉਹਦੀ ਪੂਰਤੀ ਹੋਣ ਜਾ ਰਹੀ ਹੈ ਥੋੜੇ ਪਰਾਂ ਦੇ ਵਿੱਚ ਔਰ ਅਸੀਂ ਕਹਿ ਸਕਦੇ ਹਾਂ ਕਿ ਪ੍ਰਧਾਨ ਦੀ ਚੋਣ ਤੋਂ ਬਾਅਦ ਪੰਜਾਬ ਤੇ ਪੰਜਾਬੀ ਦੀ ਗੱਲ ਕਰ ਲਈ ਪੰਜਾਬ ਦੇ ਹੱਕਾਂ ਲਈ ਪੰਜਾਬੀ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ ਪੰਜਾਬ ਖਤਮ ਹੁੰਦਾ ਜਾ ਰਿਹਾ ਪੰਜਾਬ ਦਾ ਮਹੰਦਰਾ ਖਤਮ ਹੁੰਦਾ ਜਾ ਰਿਹਾ ਪੰਜਾਬ ਦੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਉਹ ਬਾਹਰਲੇ ਲੋਕਾਂ ਨੇ ਆਣ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦ ਲੀਆਂ ਤੇ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਿਆ ਜਾ ਰਿਹਾ ਪੰਜਾਬ ਦੇ ਡੈਮਾਂ ਤੇ ਕਬਜ਼ਾ ਕਰ ਲਿਆ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ 60 40 ਦੀ ਰੇਸ਼ੋ ਖਤਮ ਕਰਤੀ ਤੇ ਪੰਜਾਬ ਵਿੱਚ ਲਾਲ ਇਸਨੇ ਕੋਈ ਵੀ ਆ ਪੰਜਾਬ ਦੇ 50 ਕਿਲੋਮੀਟਰ ਏਰੀਆ ਤੇ ਬੀਆਈਐਸਐਫ ਬਿਠਾ ਦਿੱ ਲਿਆ ਕੇ ਪੰਜਾਬ ਦੇ ਬੜੇ ਅਹਿਮ ਖਲੇ ਨੇ ਕਾਫੀ ਦੇ ਵੀ ਬੜੇ ਮਸਲੇ ਨੇ ਲੰਮੇ ਸਮੇਂ ਤੋਂ ਐਸਜੀਪੀਸ ਦੀ ਚੋਣ ਨਹੀਂ ਹੋਈ ਉਹ ਐਸਜੀਪੀਸ ਦੀ ਚੋਣ ਕਰਾਉਣਾ ਸਾਡਾ ਸਭ ਤੋਂ ਪਹਿਲਾ ਕੰਮ ਹੋਏਗਾ ਦੂਜਾ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਜਿਹੜਾ ਕਾਬਜ਼ ਹੋ ਰਹੇ ਨੇ ਗੈਰ ਪੰਜਾਬੀ ਲੋਨ ਕੇ ਇੱਕ ਸਾਜਿਦ ਦੇ ਤਹਿਤ ਉਹਨਾਂ ਨੂੰ ਰੋਕਣਾ ਸਾਡਾ ਦੂਜਾ ਕੰਮ ਹੋਏਗਾ ਆਲ ਇੰਡੀਆ ਗੁਰਦੁਆਰਾ ਐਕਟ ਬਣਾਉਣ ਤੇ ਵੀ ਅਸੀਂ ਯਤਨ ਕਰਾਂਗੇ ਔਰ ਦੇਸ਼ ਦੇ ਵਿੱਚ ਹਕੀਕੀ ਰੂਪ ਵਿੱਚ ਸੰਗੀ ਢਾਂਜਾ ਜੋ ਸ਼ਰਮਣੀ ਅਕਾਲੀ ਦਰ ਦੀ ਵਿਰਾਸਤ ਦੀ ਸੋਚ ਆ 1978 ਦਾ ਆਲ ਇੰਡੀਆ ਅਕਾਲੀ ਕਾਨਫਰੰਸ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਉਥੇ ਅਸੀਂ ਪੈਰਾ ਦਵਾਂਗੇ ਅੱਜ ਸ਼੍ਰੋਮ ਜੀ ਕਿਵੇਂ ਦੇਖੇ ਅੱਜ ਬੜੇ ਸਹਿਮਤੀ ਨਾਲ ਹੋਏਗੀ ਜੌਨ ਪ੍ਰਧਾਨ ਦੀ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਡੈਲੀਗੇਟ ਚੁਣੇ ਗਏ ਨੇ ਸਾਰੇ ਪੰਜਾਬ ਦੇ ਵਿੱਚ ਇਹ ਜੀ ਪੰਜ ਮੈਂਬਰੀ ਕਮੇਟੀ ਗਈ ਆ ਕਿਤੇ ਵਿਵਾਦ ਨਹੀਂ ਹੋਇਆ ਕਿਤੇ ਟਕਰਾ ਨਹੀਂ ਹੋਇਆ ਬੜੇ ਆਮ ਸਹਿਮਤੀ ਨਾਲ ਸਾਰੇ ਡੈਲੀਗੇਟ ਚੁਣੇ ਗਏ ਨੇ ਪ੍ਰਧਾਨ ਵੀ ਹੋਣ ਸਹਿਮਤੀ ਨਾਲ ਚੰਦਮਾਇਰ ਸਾਹਿਬ ਅਸਲੀ ਅਕਾਲੀ ਨਵੀਂ ਅਕਾਲੀ ਪ੍ਰਾਊਡ ਤੋਂ ਵੀ ਅਕਾਲੀ ਬੜੇ ਸਲੋਗਨ ਨੇ ਸੋਸ਼ਲ ਮੀਡੀਆ ਤੇ ਐਸਵੇਲੇ ਸੰਜ ਦੇ ਦੇਖੋ ਜਿਹੜੇ ਵੀ ਸਲੋਗਨ ਸਲੋਗਨ ਭਾਵੇਂ ਕੋਈ ਲੱਗੀ ਜਾਂਦਾ ਸਭੀ ਦਾ ਪੰਥ ਨੇ ਫੈਸਲਾ ਕਰਨਾ ਪੰਥ ਨੇ ਫੈਸਲਾ ਕਰਨਾ ਕਿ ਅਸਲੀ ਕੌਣਾ ਹੈ ਨਕਲੀ ਕੌਣਾ ਤੇ ਦੂਜੀ ਗੱਲ ਆ ਵੀ ਅਸਲੀ ਉਹੀ ਹੋਏਗਾ ਜੋ ਵਿਰਾਸਤੀ ਸੋਚਣਾ ਚਲੇਗਾ ਹੁਣ ਜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਵੀ ਜਿਹਨਾਂ ਨੇ ਰੋਗਤਾ ਉਹ ਵੀ ਭਾਈ ਗੁਰਦਾਸਾਲ ਤੋਂ ਰੋਗਤਾ ਤੇ ਹੁਣ ਤੁਸੀਂ ਦੇਖ ਲਓ ਵੀ ਵਿਰਾਸਤੀ ਕੌਣ ਨੇ ਤੇ ਵਿਰਾਸਤੇ ਪਹਿਰਾ ਦਿਨ ਵਾਲੇ ਕੌਣ ਨੇ ਅਸੀਂ ਆ ਬਦਲਮਾ ਥਾਂ ਲਿਆ ਇਹ ਇਤਿਹਾਸਿਕ ਥਾਂ ਬੁਰਜ ਕਾਲੀ ਫੁਲਾ ਸਿੰਘ ਦਾ ਤੇ ਕੁਦਰਤ ਪ੍ਰਮਾਤਮਾ ਠੀਕ ਕਰਦਾ ਤੇ ਇੱਥੇ ਆਣ ਕੇ ਹੁਣ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਇਹ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਕਿਆਨੀ ਹਰਪ੍ਰੀਤ ਸਿੰਘ ਹੋਣਾ ਵੱਲੋਂ ਬੀਤੇ ਦਿਨ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਬਿਆਨ ਦਿੱਤਾ ਗਿਆ ਕਿ ਉਹਨਾਂ ਦਾ ਨਾਮ ਜੀਬੀ ਸਤੰਦਕੌਰ ਹੋਰਾ ਦੇ ਸਾਹਮਣੇ ਪ੍ਰਧਾਨਗੀ ਦੇ ਉਦੇ ਤੇ ਨਾਂ ਵਿਚਾਰੇ ਜੇ ਉਹਨਾਂ ਦੇ ਸਾਹਮਣੇ ਮੁਕਾਬਲਾ ਉਹ ਨਹੀਂ ਕਰਨਗੇ ਜੇਕਰ اجلاس ਦੇ ਵਿੱਚ ਉਹਨਾਂ ਦਾ ਨਾਮ ਅੱਗੇ ਆਂਦਾ ਤੇ ਕੀ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਕੀ ਦੇਖੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸ਼ਾਬਾਸ਼ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਮਤਲਬ ਇੱਕ ਆਪਣੀ ਸਤਿਭਾਵਨਾ ਦਿਖਾਈ ਆ ਉਹਨਾਂ ਨੇ ਪਿਆਰ ਦਿਖਾਇਆ ਬੀਬੀ ਹਰਸਿਵਰਤ ਬੀਬੀ ਸਤਿਵੰਤ ਕੌਰ ਲਈ ਇਹ ਕੁਦਰਤੀ ਹੁੰਦਾ ਮਤਲਬ ਇੱਕ ਦੂਜੇ ਨੂੰ ਜਾਨੀ ਸਤਕਾਰ ਦੇਣਾ ਇੱਕ ਦੂਜੇ ਨੂੰ ਮਾਣ ਕਰਨਾ ਸੋ ਉਹਨਾਂ ਨੇ ਮਾਣ ਰੱਖਿਆ ਮੈਂ ਸਮਝਦਾ ਰਸੀਪਰੋਕਨ ਗੱਲ ਹੁੰਦੀ ਆ ਬੀਬੀ ਸਤਵੰਤ ਕੌਰ ਵੀ ਉਹਨਾਂ ਦਾ ਮਾਣ ਕਰਦੇ ਨੇ ਯਾਨੀ ਜੀ ਉਹਨਾਂ ਦਾ ਮਾਣ ਕਰਦੇ ਨੇ ਇਹ ਵਧੀਆ ਗੱਲ ਆ ਕੋਹੀ ਜਨ ਸਾਡੀ ਲੀਡਰਸ਼ਿਪ ਦੇ ਵਿੱਚ ਯਾਰ ਦੇਖੋ ਸ੍ਰੀ ਮੈਂ ਪਹਿਲੇ ਕਿਹਾ ਆਲ ਇੰਡੀਆ ਕਾਲੀ ਕਾਨਫਰੰਸ 1978 ਦਾ ਸ਼ਰਮ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਸਾਡੀ ਨੀਤੀ ਦਾ ਇੱਕ ਆਧਾਰ ਹੋਏਗਾ ਔਰ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਕੇਂਦਰ ਦੀ ਲਗਾਤਾਰ ਅਸੀਂ ਵਧ ਰਹੀ ਜਿਹੜੀ ਦਾਖਲਤਾ ਜੀ ਉਹਨੂੰ ਰੋਕ ਪਰ ਦੇ ਪੂਰੇ ਮਤਲਬ ਟਿਲ ਜਾਣ ਦੀ ਗੱਲ ਵੀ ਇਹ ਕਿ ਇੰਗਲੈਂਡ ਤਾਂ ਹੁੰਦੀ ਹੈ ਨਹੀਂ ਕਿ ਅਸੀਂ ਇੱਧਰ ਜਾਵਾਂਗੇ ਉੱਧਰ ਜਾ ਜੇ ਦੀ ਤੇ ਸਾਡੀ ਤੇ ਸਾਡੀ ਤੇਰਾ ਆਪਣੀ ਆ ਸਾਡੀ ਸੋਚ ਆਪਣੀ ਆ ਸਾਡੀ ਸੋਚ ਨਾਲ ਵੱਧ ਤੋਂ ਵੱਧ ਨੂੰ ਅਸੀਂ ਨਾਲ ਲੈ ਜਾਂਦਾ ਯਤਨ ਕਰਾਂਗੇ ਕੱਲੋਂ ਤੁਹਾਡੀ ਸੋਚ ਕਾਮਯਾਬ ਹੋ ਜਾਂਦੀ ਹੈ ਤਾਂ ਕੀ ਉਹਨਾਂ ਨਾਲ ਜਾ ਕੇ ਅਸੀਂ ਤਾਂ ਸਾਹਿਬ ਵੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਅਪੀਲ ਕਰਦੇ ਆਂ ਕਿ ਉਹ ਅੱਜ ਦੇ ਜਲਾਸੇ 'ਚ ਸ਼ਾਮਲ ਹੁੰਦੇ ਅੱਜ ਨਹੀਂ ਆ ਸਕਦੇ ਕਿਸੇ ਕਾਰਨ ਫੇਰ ਸ਼ਾਮਲ ਹੋ ਜਾਣੀ ਸਤਾਫਲੇ 'ਚ ਕਿਉਂਕਿ ਇਹ ਇਹ ਪੰਥਕ ਭਾਵਨਾ ਇਹ ਅਕਾਲੀ ਵਰਕਰਾਂ ਦੀ ਭਾਵਨਾ ਇਹ ਟੁੱਟੇ ਹੋਏ ਜੁੜੇ ਖੇਰੂ ਕਰੂ ਹੋਏ ਕਾਲੀਆਂ ਨੂੰ ਇਕੱਠੇ ਕਰਨ ਦੀ ਭਾਵਨਾ ਸੋ ਉਹਨਾਂ ਨੂੰ ਇੱਥੇ ਚ ਸ਼ਾਮਲ ਹੋਣਾ ਚਾਹੀਦਾ ਜਦੋਂ ਮੈਡਮ ਸਾਹਿਬ ਤੁਹਾਡੇ ਤੋਂ ਲਿਖਤੀ ਕੋਈ ਉਹਨਾਂ ਨੂੰ ਇਨਵੀਟੇਸ਼ਨ ਅੱਜ ਦੇ ਜਲਾਸੇ ਦਾ ਨਹੀਂ ਲਿਖਤੀ ਤਾਂ ਜਨਤਕ ਤੌਰ ਤੇ ਇਨਵੀਟੇਸ਼ਨ ਦਿੱਤੀ ਗਈ ਹੈ ਜਥੇਦਾਰ ਸਹਿਬਾਨ ਵੱਲੋਂ ਦਿੱਤੀ ਗਈ ਅਸੀਂ ਕੌਣ ਹੁੰਦੇ ਆਂ ਸ਼ਿੰਗਸਰ ਬਾਂਤੀ ਇੰਬਿਟੇਸ਼ਨ ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਕਿਸੇ ਮੈਂਬਰੀ ਸਮੂਹਿਤ ਨਜ਼ਰ ਨਹੀਂ ਆਉਂਦੀ। ਆਉਣੀ ਚਾਹੀਦੀ ਆ ਇਹ ਦੁੱਖ ਦੀ ਗੱਲ ਹੈ ਜੇ ਨਹੀਂ ਹੋਏਗੀ। ਇਹ ਦੁੱਖ ਦੀ ਗੱਲ ਹੈ ਜੇ ਉਹ ਨਾ ਆਏ। ਉਹਨਾਂ ਨੂੰ ਆਉਣਾ ਚਾਹੀਦਾ। ਅਸੀਂ ਅੱਜ ਵੀ ਉਹਨਾਂ ਨੂੰ ਅਪੀਲ ਕਰਦੇ ਆਂ। ਅੱਜ ਲੋੜ ਆ ਪੰਥ ਨੂੰ ਜੋੜਨ ਦੀ। ਅੱਜ ਲੋੜ ਆ ਪੰਥ ਖਿਲਰੇ ਹੋਏ ਪੰਥ ਦੀ ਸ਼ਕਤੀ ਨੂੰ ਇਕੱਠੇ ਕਰਨ ਦੀ। ਅੱਜ ਲੋੜ ਹੈ ਪੰਥ ਵਿਰੋਧੀ ਤਾਕਤਾਂ ਨੂੰ ਹਾਰ ਦੇਣ ਦੀ। ਇਹ ਸਮੂਚਾ ਪੰਥ ਜੇ ਇਕੱਠਾ ਹੋਏਗਾ ਤਾਂ ਹੀ ਹਾਰ ਦਿੱਤੀ ਜਾ ਸਕਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਛੱਡੇ ਥੱਲੇ ਹੋਏਗਾ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ ਹਾਉਸ ਆ ਇਹ ਜਿਹੜਾ ਪੰਚ ਪ੍ਰਵਾਨਤ ਪ੍ਰਧਾਨ ਚੁੜੇਗਾ ਉਹਦੇ ਨਾਲ ਲੱਗੇ ਹੋਏਗਾ ਇਹ ਸਾਡੀ ਪੱਤੀ ਰਏ ਆ ਪੰਜਾਬ ਦੀਆਂ ਜਿਹੜੀਆਂ ਚੁਣੌਤੀਆਂ ਨੇ ਪੰਜਾਬ ਖੁਰਦਾ ਜਾ ਰਿਹਾ ਪੰਜਾਬ ਦੀ ਸ਼ਕਲ ਵਿਗੜਦੀ ਜਾ ਰਹੀ ਆ ਪੰਜਾਬ ਦਾ ਸਭਿਆਚਾਰ ਖਤਮ ਹੋ ਰਿਹਾ ਪੰਜਾਬ ਨੂੰ ਬਚਾਉਣ ਦੀ ਲੋੜ ਆ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਦੀ ਲੋੜ ਆ ਪੰਜਾਬੀ ਸਭਿਆਚਾਰ ਪੰਜਾਬੀ ਭਾਸ਼ਾ ਨੂੰ ਬਚਾਉਣ ਦੀ ਲੋੜ ਆ ਸੋ ਅੱਜ ਬੜੇ ਵੱਡੀਆਂ ਚੁਣੌਤੀਆਂ ਨੇ ਦੂਜੇ ਪਾਸੇ ਪੰਥ ਥਕੇ ਪੰਥ ਦੀ ਲੀਡਰਸ਼ਿਪ ਸਾਹਮਣੇ ਲਿਆਉਣ ਲਈ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜੋ ਲੰਮੇ ਸਮੇਂ ਤੋਂ ਲੇਟ ਕਰੀ ਹੋਈ ਆ ਉਹ ਕਰਾਉਣ ਦੀ ਲੋੜ ਆ ਆਲ ਇੰਡੀਆ ਗੁਰਦੁਆਰਾ ਐਕਟ ਵੀ ਬਣਾਉਣ ਦੀ ਲੋੜ ਆ ਮੇਰਾ ਕਹਿਣਾ ਬੰਦੇ ਸਿੰਘਾਂ ਦੀ ਰਿਹਾਈ ਵਾਸ ਬੰਦੇ ਸਿੰਘਾਂ ਰਿਹਾਈ ਬੜੀ ਜ਼ਰੂਰੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਲੜਾਈ ਲੜਾਂਗੇ ਐਸਜੀਪੀ ਦੇ ਚੋਣਾ ਤੁਰਤ ਕਰਾਉਣ ਦੀ ਲੜਾਈ ਲੜਾਂਗੇ ਵੱਧ ਅਧਿਕਾਰਾਂ ਲਈ ਲੜਾਈ ਲੜਾਂਗੇ 2 ਦਸੰਬਰ ਦਾ ਆਦੇਸ਼ ਸੀ ਉਸ ਤੋਂ ਬਾਅਦ 2-4 ਦਿਨ ਪਹਿਲਾਂ ਫੇਰ ਜਿਹੜੇ ਮੌਜੂਦਾ ਕਰਮਚਾਰੀ ਜੱਤੇਕਾਰ ਨੇ ਉਹ ਕਹਿੰਦੇ ਨੇ ਕਿ 2 ਦਸੰਬਰ ਵਾਲੇ ਆਦੇਸ਼ ਨੂੰ ਮੰਨੋ ਔਰ ਖੁਦ ਦਾਵਾ ਨਾ ਕਰੋ ਕਿ ਅਸੀਂ ਇਹ ਅਕਾਲ ਤਖਤ ਦੀ ਸਰਪ੍ਰਸਤੀ ਦੇ ਹੇਠਾਂ ਇਹ ਦਾਵਾ ਕੁਝ ਨਹੀਂ ਕਰਦੇ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਹਰ ਸਿੱਖ ਮੰਨੇਗਾ ਕਿਸੇ ਵੀ ਸਿੱਖ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਲੈ ਤੂੰ ਲੈਣ ਤੋਂ ਕੋਈ ਰੋਕ ਨਹੀਂ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਰ ਪੰਥਕ ਸੰਸਥਾ ਤੇ ਹਰ ਸਿੱਖ ਮੰਨੇਗਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਹੀਂ ਮੰਨਦਾ ਉਹ ਆਪਣੇ ਆਪ ਨੂੰ ਸਿੱਖ ਨਹੀਂ ਕਹਾ ਸਕਦਾ ਨਾ ਕਾਲੀਵਾਸ